ہاں جی، ست سری اکال ساریاں نوں۔ ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ, ਤੁਹਾਡਾ ਆਪਣਾ ਚੈਨਲ Sukhraj Virk vlog। ਅੱਜ
ਇੰਨੀ ਡਿਟੇਲ ਦੇਣ ਦੀ ਲੋੜ ਕੋਈ ਨਹੀਂ।
ਅੱਛਾ, ਨਹੀਂ, ਕਈ ਵਾਰ ਬੰਦਾ ਭੁੱਲ ਜਾਂਦਾ ਨਾ, ਜਿਹੜੇ ਨਵੇਂ ਨੇ ਉਹਨਾਂ ਨੂੰ ਤੇ ਪਤਾ ਹੋਣਾ ਚਾਹੀਦਾ ਨਾ। ਤੇ ਹਾਂਜੀ ਉਸਤਾਦ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਠੀਕ ਠਾਕ ਜੀ? ਵੇਖਣ ਵਾਲਿਆਂ ਨੇ ਕਹਿਣਾ, ਭੈਣ ਜਦੋਂ ਸਟਾਰਟ ਗੱਡੀ ਜੀ ਕਰਦੇ ਨੇ, ਇਹਨਾਂ ਵਾਸਤੇ ਥਾਂ ਮੁੱਕ ਗਈ ਇਹਨਾਂ ਵਾਸਤੇ ਕੁੜੀ ਦੀ।
ਸਹੀ ਬਾਤ।
ਤੇ ਲਓ ਜੀ, ਆਪਾਂ ਅੱਜ ਚੱਲੇ ਆਂ ਛਬੀਲ ਲਾਉਣ ਆਪਣੀ ਜਿੰਮ ਅੱਗੇ। ਤੇ ਫਲੋ ਜਿਹਾ ਬਣਦਾ ਨਹੀਂ ਪਿਆ ਸਾਰਾ, ਹਨਾ?
ਖੁੱਲੇਗੀ ਨਾ।
ਹੌਲੀ ਹੌਲੀ ਫਲੋ ਜਿਹੜੇ ਗੱਲਾਂ ਉੱਡਦੀ ਨਹੀਂ ਪਈਆਂ ਸਵੇਰੇ ਸਵੇਰੇ ਜੀਆਂ। ਇੱਕ ਤੇ ਇਹਦੀ ਇੰਨੀ ਛੇਤੀ ਉੱਠੇ ਨਹੀਂ ਨਾ, ਚੱਕਰ ਇਹ ਵੀ ਸਾਲਾ।
ਇੰਨੀ ਛੇਤੀ ਉੱਠ ਕੇ ਤਿਆਰ ਹੋਣਾ ਸਾਡੇ ਸਬੱਬ ਚ ਹੈ ਨੀਗਾ।
ਬੜਾ ਔਖਾ।
ਟਾਈਮ ਵੇਖੋ ਜੇ 8 ਵਜੇ ਨੇ ਤੇ ਅਸੀਂ ਤਿਆਰ ਸ਼ਿਆਰ ਹੋ ਕੇ ਨਿਕਲ ਵੀ ਪਏ ਆਂ।
ਸਾਡੇ ਵਾਸਤੇ ਸਭ ਤੋਂ ਵੱਡੀ ਜੰਗ ਤੇ ਇਹ ਵੀ ਅਸੀਂ ਅੱਜ ਉੱਠ ਗਏ ਆਂ।
ਉੱਠ ਗਏ ਆਂ।
ਇਹ ਬਹੁਤ ਵੱਡੀ ਚੀਜ਼ ਹੈ।
ਬਹੁਤ ਵੱਡੀ, ਸਹੀ ਬਾਤ ਹੈ।
ਤੇ ਇੱਕ ਆਪਾਂ ਫਲੈਕਸ ਵਾਲੀ ਗੱਲ ਕਰਨੀ ਸੀ ਯਾਰ।
ਕਰੋ।
ਫਲੈਕਸ ਵਾਲੀ ਗੱਲ ਐ ਕਰਨੀ ਸੀ, ਹੁਣ ਆਪਾਂ ਨੂੰ ਆਪਣੇ ਕਈ ਯਾਰ ਮਿੱਤਰ ਹੈਗੇ ਨੇ ਜਾਣ ਪਛਾਣ ਦੇ ਜਿਹੜੇ ਵੇਂਹਦੇ ਨੇ। ਤੇ ਹੁਣ ਆਪਾਂ ਨਾਂ ਲੈ ਕੇ ਤੇ ਕਿਸੇ ਦਾ ਬੋਲ ਨਹੀਂ ਸਕਦੇ, ਹੈਨਾ?
ਪਤਾ ਲੱਗ ਹੀ ਜਾਏਗਾ।
ਪਤਾ ਲੱਗ ਹੀ ਜਾਂਦਾ ਹੁੰਦਾ ਅਗਲੇ ਨੂੰ ਵੀ ਅਸੀਂ ਕਿਹਦੇ ਬਾਰੇ ਗੱਲ ਕਰਨ ਡਏ ਆਂ। ਤੇ ਇਹ ਪਰਸੋਂ ਫਲੈਕਸਾਂ, ਪਰਸੋਂ ਲਾਈਆਂ ਨੇ?
ਪਰਸੋਂ ਲਾਈਆਂ।
ਪਰਸੋਂ ਅਸੀਂ ਫਲੈਕਸਾਂ ਲਾਈਆਂ ਨੇ ਨੇੜੇ ਤੇੜੇ ਦੇ ਪਿੰਡਾਂ 'ਚ। ਤੇ ਸਭ ਤੋਂ ਵੱਡੀ ਗੱਲ ਆ, ਪਹਿਲੀ ਫਲੈਕਸ ਸਾਡੀ ਪਾਟੀ ਸਾਡੇ ਪਿੰਡ 'ਚ ਹੀ।
ਸਾਡੇ ਪਿੰਡ 'ਚ।
ਸਾਡੇ ਪਿੰਡ ਦੀ ਸਾਡੀ ਪਹਿਲੀ ਫਲੈਕਸ ਪਾਟੀ। ਪਤਾ ਨਹੀਂ ਫਲੈਕਸ ਤੋਂ ਕੀ ਦੁੱਖ ਸੀਗਾ, ਫਲੈਕਸ ਦਾ ਦੁੱਖ ਸੀਗਾ ਜਾਂ ਸਾਡਾ ਦੁੱਖ ਸੀ। ਅੱਧੀ ਫਲੈਕਸ ਪਾੜ ਕੇ ਬੰਦਾ ਨਾਲ ਲੈ ਗਿਆ ਵੀ ਮਤਲਬ ਕੰਮ ਤੇ ਕਿਤੇ ਪਿਸ਼ਾਬ ਸ਼ੂ ਲਈ, ਹੈਂ?
ਜਾਣੀ ਏ ਪੂਰੀ ਲੈ ਜਾ, ਤੇਰੇ ਕੰਮ ਤੇ ਆਵੇ।
ਵੀ ਮਤਲਬ ਕਹਿਣ ਦਾ ਮਤਲਬ ਲੋਕ ਇੰਨੇ ਸੜਦੇ ਨੇ ਵੀ ਜਿਹਦਾ ਕੋਈ ਅੰਤ ਨਹੀਂ। ਇਹਦੋਂ ਪਹਿਲਾਂ ਅਸੀਂ 30-35 ਫਲੈਕਸਾਂ ਲਾਈਆਂ, 15-20 ਉਹਦੇ ਚੋਂ ਪਾਟ ਗਈਆਂ। ਚਲੋ ਉਦੋਂ ਤਾਂ ਐ ਸੀਗਾ ਵੀ ਸ਼ਾਇਦ ਕਿਸੇ ਜਵਾਕ ਜਵੂਕ ਨੇ ਪਾੜੀਆਂ ਹੋਣਗੀਆਂ ਜਦੋਂ ਸਟਾਰਟਿੰਗ ਸਟਾਰਟਿੰਗ ਸੀ। ਹੁਣ ਤਾਂ ਸਾਲਾ ਮਤਲਬ ਹੀ ਨਹੀਂ ਸੀ ਬਣਦਾ ਕੋਈ। ਹੁਣ ਕੀ ਤੁਕ ਬਣਦੀ ਸੀ ਪਾੜਨ ਦੀ ਵੀ ਪਾੜ ਕੇ ਗਏ ਤੇ 2 ਘੰਟੇ ਲਾ ਕੇ ਗਏ ਆ, 2 ਘੰਟਿਆਂ ਮਗਰੋਂ ਕਿਸੇ ਨੇ ਫਲੈਕਸ ਪਾੜ ਦਿੱਤੀ ਹੈ।
ਹਾਂ, 2 ਘੰਟੇ।
2 ਘੰਟੇ ਟੱਪੇ, ਤੂੰ 4 ਵਜੇ ਮੁੜ ਕੇ ਆਇਆ ਉੱਥੋਂ, ਹਾਂ, ਹਾਂ। ਹਨਾ? ਤੇ ਪਾੜੀ ਸਾਡੇ ਪਿੰਡ ਦੇ ਬੰਦਿਆਂ ਨੇ।
ਵੀ ਕੁੜੀ ਹੋਵੇ ਤੇ ਉਹ ਆਪਣਾ ਕੰਮ ਕਰ ਲਓ, ਐ ਸੜ ਕੇ ਤੁਹਾਡੇ ਤੋਂ ਦੱਸ ਕੀ ਬਣੇਗਾ ਤੁਹਾਡੇ ਤੋਂ?
ਨਾਲੇ ਕੋਈ ਗਲਤ ਫਲੈਕਸ ਹੋਵੇ ਤਾਂ ਵੀ ਬੰਦਾ ਪਾੜਦਾ ਵੀ ਯਾਰ ਨਹੀਂ।
ਅਸੀਂ ਆਪਣੇ, ਇੱਕ ਹੋਰ ਚੀਜ਼ ਦਾ ਗੱਲ ਸੁਣੋ। ਜਿੰਨੇ ਜੋਗਾ ਕੋਈ ਬੰਦਾ ਹੁੰਦਾ ਨਾ ਆਪਣੇ ਪੱਧਰ ਦੇ ਉੱਤੇ, ਉਹ ਜਿੰਨੇ ਜੋਗਾ ਹੁੰਦਾ, ਉਹ ਕੋਸ਼ਿਸ਼ ਕਰਦਾ ਵੀ ਚੱਲ ਆਪਾਂ ਕੁਝ ਚੱਜ ਦਾ ਕਰੀਏ। ਹਰ ਆਪਾਂ ਆਪਣੀ ਫੀਲਡ ਦੇ ਵਿੱਚ ਰਹਿ ਕੇ, ਜਿਹੜੀ ਹੁਣ ਸਾਡੀ ਫੀਲਡ ਹੈ ਆਪਣੀ ਆਹੀ ਫਿਟਨੈਸ ਲਾ ਲਾ, ਕੁਝ ਲਾ ਲਾ।
ਬਿਲਕੁਲ।
ਵੀ ਜਿੰਨੇ ਜੋਗੇ ਹੈਗੇ ਆ ਨਾ, ਅਸੀਂ ਆਪਣੇ ਪੱਧਰ ਤੇ ਚੰਗਾ ਕਰਨੇ ਪਏ ਆ। ਵੀ ਕੋਈ ਮਾੜਾ ਮਾਤੜ ਧਮਾਤੜ ਏ, ਜਿਹਦੇ ਵਿਚਾਰਾ ਨਹੀਂ ਭਰ ਸਕਦਾ ਫੀਸ ਜਾਂ ਕੁਝ ਵੀ ਲਾ ਲੈ, ਕਿਸੇ ਦੀ ਅੱਧੀ ਕੀਤੀ ਏ ਫੀਸ, ਕਿਸੇ ਦੀ ਛੱਡੀ ਏ। ਤੇ ਫਲੈਕਸਾਂ ਲਾਉਣ ਦਾ ਸਾਡਾ ਮਤਲਬ ਇਹੀ ਹੈ ਪਿੰਡਾਂ ਦੇ ਵਿੱਚ ਵੀ ਜ਼ਿਆਦਾ ਤੋਂ ਜ਼ਿਆਦਾ ਅਵੇਅਰਨੈਸ ਆ ਜੇ, ਵੀ ਲੋਕ ਜੁੜਨ ਆਪਣੇ ਨਾਲ ਤੇ ਮਾੜੀ ਚੀਜ਼ ਤੋਂ ਦੂਰ ਰਹਿਣ, ਨਸ਼ੇ ਪੱਤੇ ਤੋਂ, ਹਨਾ। ਤੇ ਆਪਣੇ ਪਿੰਡ ਵਾਲਿਆਂ ਦੀ ਗੱਲ ਕਰਦਾ, ਚੱਲ ਵਿੱਚ ਵਿਚਾਲੇ ਜੀ ਕਈ ਬੰਦੇ ਹੈਗੇ ਨੇ ਜਿਨ੍ਹਾਂ ਨੂੰ ਪਤਾ ਹੈ ਵੀ ਸਿਵਿਆਂ ਵਿੱਚ ਸ਼ਾਮ ਨੂੰ ਜਾਂ ਦੁਪਹਿਰੇ ਕੀ ਹੁੰਦਾ ਹੈ, ਕਿਹੜੇ ਟੀਕੇ ਲਾਉਂਦੇ ਨੇ, ਕਿਹੜੇ ਕਿਹੜੇ ਲਾਉਂਦੇ ਨੇ, ਕਿਹੜੇ ਵੇਚਦੇ ਨੇ। ਉੱਥੇ ਤੇ ਕੱਖ ਹੁੰਦਾ ਨਹੀਂ ਇਹਨਾਂ ਤੋਂ, ਵੀ ਉੱਥੇ ਜਾ ਕੇ ਉਹਨਾਂ ਤੋਂ ਰੋਕ ਹੁੰਦਾ ਨਹੀਂ। ਇੱਥੇ ਫਲੈਕਸਾਂ ਦੇ ਸਾਲਾ ਜ਼ੋਰ ਚੜ੍ਹਿਆ ਵਾ ਤੁਹਾਡਾ। ਵੀ ਜਦ ਤੁਸੀਂ ਆਪਣੇ ਪੱਧਰ ਦੇ ਉੱਤੇ ਜੇ ਕੁਝ ਕਰ ਸਕਦੇ ਚਾਹੀਦਾ ਕਰ ਲਓ, ਜੇ ਕੋਈ ਕਰਦਾ ਉਹਨੂੰ ਤੇ ਨਾ ਰੋਕੋ।
ਉਹਨੂੰ ਨਾ ਰੋਕੋ।
ਹਨਾ?
ਸਹੀ ਹੈ।
ਜੇ ਮੈਂ ਪਹਿਲਾਂ ਕੱਲ ਪਰਸੋਂ ਪਹਿਲਾਂ ਮੈਂ ਨਾ, ਅੱਜ ਮੇਰਾ ਗੁੱਸਾ ਠੰਡਾ ਹੋ ਗਿਆ, ਤੁਹਾਨੂੰ ਸਹੀ ਗੱਲ ਦੱਸਣਾ, ਮਜ਼ਾਕ ਨਹੀਂ। ਕੱਲ ਤੇ ਪਰਸੋਂ ਮੈਂ ਜ਼ਿਆਦਾ ਥੋੜਾ ਜਿਹਾ ਮੈਨੂੰ ਇਹ ਸੀ ਮੈਂ ਪਾਵਾਂ ਬੋਲ ਕੇ, ਗੰਦ ਮੰਦ ਬੋਲ ਕੇ, ਪਰ ਚੱਲ ਵਧੀਆ ਹੋਇਆ ਨਹੀਂ ਪਾਇਆ। ਉਹਦੇ ਵਿੱਚ ਕੀ ਹੁੰਦਾ ਕਿ ਆਪਾਂ ਪੂਰੇ ਪਿੰਡ ਨੂੰ ਠੋਕ ਦੇਣਾ ਸੀਗਾ ਅਗਲੇ ਵਿੱਚ। ਹੁਣ ਆਪਣੇ ਕਿੰਨੇ ਯਾਰ ਦੋਸਤ ਵੀ ਨੇ।
ਨਾਲੇ ਸਹੀ ਵੀ ਨਹੀਂ ਲੱਗਦਾ ਹੈਗਾ ਕਈ ਵਾਰ ਗੁੱਸੇ 'ਚ।
ਅਗਲਾ ਕਹਿੰਦਾ ਵੀ ਇੱਕ ਬੰਦੇ ਨੇ ਕਰਤੂਤ ਕੀਤੀ, ਤੂੰ ਭੈਣ ਚੋ ਸਾਰੇ ਪਿੰਡ ਨੂੰ ਐਂ ਬੋਲੀ ਜਾਂਦਾ ਹੈ।
ਸਹੀ ਹੈ।
ਹਨਾ, ਚੱਲ ਵਧੀਆ, ਪਰ ਚੰਗੀ ਗੱਲ ਨਹੀਂ ਹੈਗੀ ਫਲੈਕਸਾਂ। ਪਰ ਇੱਥੋਂ ਇੰਨਾ ਕਲੀਅਰ ਜ਼ਰੂਰ ਹੁੰਦਾ ਹੈ ਵੀ ਉਹ ਬੰਦਾ ਕੱਲੀ ਫਲੈਕਸ ਪਾੜਨ ਜੋਗਾ ਹੀ ਹੈ ਬਸ, ਉਦੋਂ ਵੱਧ ਉਹਦੇ ਵੱਸ ਦੀ ਗੱਲ ਨਹੀਂ ਹੈਗੀ।
ਨਹੀਂ, ਜੇ ਕੋਈ ਤੰਗੀ ਪੇਸ਼ੀ ਹੈਗੀ ਸੀ, ਨੰਬਰ ਲਿਖਿਆ ਸੀ ਉੱਤੇ, ਫੋਨ ਕਰ ਲੈਂਦਾ ਅਗਲਾ ਵੀ ਆ ਭਈ ਤੂੰ ਆਹ ਕੰਮ ਕਰਕੇ ਗਿਆ, ਤੂੰ ਇੱਥੇ ਮਿਲ ਸਾਨੂੰ, ਤੂੰ ਕਿਉਂ ਕੀਤਾ?
ਅੱਜ ਤੋਂ ਸਾਲ ਸਵਾ, ਤੈਨੂੰ ਦੱਸੀ ਪਹਿਲਾਂ, ਸਾਲ ਸਵਾ ਸਾਲ ਪਹਿਲਾਂ ਗੱਡੀ ਦੇ ਟਾਇਰ ਖੁੱਲੇ ਸੀ ਮੇਰੀ ਦੇ। ਹਾਂ। ਸਾਰੇ ਨਟ ਖੁੱਲੇ ਸੀ ਟਾਇਰ ਦੇ। ਤੇ ਚਲੋ ਆਪਾਂ ਗੱਲ ਆਈ ਗਈ ਕਿ ਕਰਤੀ, ਉਹ ਗੱਲ ਕਰਨ ਜੋਗਾ ਹੋਵੇ ਤੇ ਫਿਰ ਫਲੈਕਸਾਂ ਥੋੜੀ ਪਾੜੇ। ਫਿਰ ਤਾਂ ਅਗਲਾ ਸਿੱਧਾ ਗੱਲ ਹੀ ਕਰ ਲੇ। ਉਹ ਸੱਪ ਸੀ, ਉਹ ਭੈਣ ਕੁੱਤਾ ਖਾਣ ਡਿਆ ਸੀ ਮਰਿਆ। ਟੌਪਿਕ ਚੇਂਜ ਕਰਦੇ ਆਂ ਆਪਾਂ ਤੇ ਹੁਣ ਆਪਾਂ ਪਹੁੰਚ ਰਹੇ ਆਂ ਆਪਣੀ ਜਿਮ 'ਚ ਤੇ ਕਰਦੇ ਆਂ ਕੰਮ ਸ਼ੁਰੂ ਆਪਣਾ। ਕਿਹਦਾ ਫੋਨ ਆਉਣ ਡਿਆ?
ਕਰੋ।
ਤੇ ਬਾਕੀ ਤੁਹਾਨੂੰ ਅੱਗੇ ਮਿਲਾਉਂਦੇ ਆਂ ਆਪਣੇ ਬੰਦਿਆਂ ਨਾਲ ਯਾਰ। ਟੱਟੂ ਛਕਿਆ ਤੋਂ ਉਹਨੇ ਸ਼ਟਰ ਵੀ ਲਾ ਦਿੱਤੇ ਨੇ। ਲਓ ਜੀ, ਜਿਮ ਪਹੁੰਚ ਗਏ ਜੀ ਆਪਾਂ। ਉਹ ਲੈ ਉਹਨੂੰ ਕਿਹਾ ਸੀ ਸ਼ਟਰ ਨਾ ਲਾਈਂ। ਤੇ ਕੀ ਯਾਰ ਮਿੱਤਰਾ, ਬੰਦਾ ਸਾਡਾ ਨਾ ਥੋੜਾ ਜਿਹਾ ਹੈਂ?
ਕੰਚਾ। ਕੰਚਾ ਹੈ ਬੰਦਾ, ਕੰਚਾ।
ਕੰਚਾ? ਕੱਚਾ। ਤੇ لو جی، بندے ساڈے جھوٹھ بولدے پئے نیں۔ اسیں جھوٹھ پھڑن لگے آں بندیاں دا وی کتھے نیں، کی کردے پئے نیں۔ ویڈیو کال ہو رہی ہے۔ اک تے تیرا ایہہ سالیا کیہڑی لیب اے؟
وکھا ਲੈਬ, وکھا ਲੈਬ। ਲੈਬ ਵਿਖਾ کتھے ای؟ کیوں؟
ایہہ لو کہندے وی اسیں لیب تے آں، وی ہنے آ گئے تہاڈے کول۔ سالے گھرے گھرے ترے پھردے نیں اجے۔ تاں کر کے سانوں یقین ای نہیں، کوئی یقین نہیں۔
ہاں جی۔
کنے وجے آپاں؟
نا توں تاں لیب تے سی اوئے۔
واقعی جی لیب تے، میں سال جی ٹپ گیا۔
ਲੈਬ کتھے؟
بس انج کر، شٹر کھول، پوڑیاں تے متھا ٹیک کے آ جا فٹافٹ۔
آ جا۔
بس آ گیا تہاڈے کول۔
ہاں، آ جا، آ جا۔ میں جو پھڑیا گیا نا۔ نالے ایہہ اینا شکر ہمت اوہ ویکھ، کانفیڈنس لیول دیکھ، کر لو جی کال۔
اوہنوں ایسے کیہڑا
ہاں، کیہڑا کرن گے۔
ہن آپاں اپنے دوجے یار نوں فون کریے، ساڈا بھرا گوپی پپ۔
پندر جی، برف نہیں پہنچی؟
پہنچن والی آ بس، سامان لے گیا، سامان لاہن گیا ہویا۔
اچھا۔
آ اری پنڈ چ ای۔
اچھا۔
اوہ پرلے اڈے تک گیا ہویا بس۔
چلو۔
بس بھیج داں گا، پرلی پُرلی چک لے۔
بابے کول چلیے ہن آپاں۔
ہاں، پہلاں گلاس چک لے۔
بس کجھ اوداں دا نہ بولیا جائے بس۔ بس کجھ اوداں دا۔ بیپاں بوپاں نئیں لگدیاں۔
796، 1191۔
سردار ਜੀ ਹੋ ਜਾਓ ਪਰਾਂ۔ بابا لیاؤ جی، تہاڈا کتھے؟
بلاؤ۔
بلاؤ فیر۔
سدو اوہناں نوں۔
چکیے بابے نوں۔ ایہہ آ جی گردوارا ساڈے پنڈ دا۔ آئے نیں اپنے بابا جی۔ بابا ਜੀ، کی حال چال جی؟
واہگرو
جی کی فتح۔ 100 بڑے نیں بابا جی؟ ہیں؟ نہیں نہیں، آپاں نوں 100 بہت نیں گلاس اوتھے۔
بہت نیں، اوتھوں ای چلن نال دی نال۔ ودھ جانا، ودھ لے جانا، تاں کوئی ڈکا نہیں۔
میں 150 لے جاندے آں۔ ہیں؟ چل 100 بڑے نیں، چلو۔
بہت آ، کیہڑا اکٹھا تھوڑی آؤندا۔
ہاں، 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 ہاں۔ گردیپ آ۔
وی جان گے نا نال دی نال۔ اول تے گلاس تے 50 ای بڑے سیگے، چل فیر وی 100 لے جاندے آ۔
دھون۔ 10 10 دے 10 سیٹ۔
پاؤز۔ اچھا۔ سٹیل دا؟
سٹیل دا جی، سٹیل دا۔
ایہہ اوہدے چ کھنڈ کھورن لئی؟ کھنڈ کھورن لئی اوہدی ڈرم چ؟
ہاں۔
کنے ہو گئے نیں؟ تسیں وی آؤ گے فیر؟
ہاں، ماروں گیڑا کیراں، ਮੈਨੂੰ مدد دی ارداس کرن دے۔ کنے وجے تک چلاں؟
ایتھے ہیگے آپاں 4-5 وجے تک۔
اوکے۔ ਅੰਬੋ نوں لگو میرے سارے ਅੰਬੋ نوں کہندے۔
نہیں ہن
کنے، 9 ہو گئے؟
ہاں۔ بابا دا اسیں تاں کہندے وی تسیں گرو گھر سیوا کردے او۔ ہن اوہنوں امبو کیہڑے حساب، امبو میرے حساب نال امبو کہندے سیگے ماں نوں، ماں نوں امبو کہندے نیں۔
آہ سارے بڑھے ای امبو کہندے نیں، اوہ بیٹھی اے۔
تہاڈی گھر دی نوں؟
ہاں۔
ایہہ بڈھے ٹھیرے وی؟
آہ سارے۔
ایتھے ای آ کم۔
امبو کیہڑے پاسیوں ہو گئی اوہ؟ چلو بابا جی۔ چلو جی، آیا جے۔
میں اپنے۔
ہاں۔
کہندے بڑا۔
منجا بس ٹھیک اے، ایتھے رہا لاں گے، ہے نا۔ اوہ، سوری۔ سوری یار، بندہ کوئی نہیں آیا ہجے تک۔ ہیں؟ گردیپ ویکھ لے، ایدوں مگروں موٹر سائیکل نہیں ہونا اپنے کول ایتھے۔
ہن کی چاہندا توں؟
پلگ کیہڑا کہن ڈیا توں؟ اوہ ہرمن نوں کہہ دے منگا لے گا۔
اوہنوں کیوں دیکھدا؟ اینی دور کیویں آواں جی سائیکل تے میں؟
کوئی نہیں، آ جائے گا۔ کریں فون اوہنوں، کہہ پھڑا لیا۔ بندہ نہیں پہنچیا ہجے تک کوئی، اسیں آپ ہی دو تن جنے لگے آں۔ آہ کڈھ دے وچوں دا، کڈھ دے پانی ایہدے چوں۔ ایہنوں لے، اوہ آہ چھڈ کے اودھر تر گیا۔ ہور جی، ٹھیک ہو جی؟ گردیپ، موٹر چلن ڈئی، بھین چکڑ ہوئی جان ڈیا ایتھے یار۔ ایہنوں چھڈ دے، بعد چ لا لاں گے۔ ہن مینوں ایہہ نئیں سمجھ لگن ڈئی پیپ کراں کیہڑے پاسے۔ اوہ بھین چھٹاں پے گئیاں۔ کیمرا دھپ گیا۔ ڈارلنگ، توں آ ایدھر یار۔ آہ پانی کڈھیں ٹب چوں باہر۔ گردیپ، چکڑ بڑا ہو گیا سڑک تے یار۔ ہاں۔
ایہنوں آہ وچ پے گیا ول کڑی والا۔ کڈھ دے بس ایہنوں۔ آ ایہہ نا ایدھر آ جا، چھڈ دے۔ آ پہلاں موٹر بند کرنی اے۔ انج کر توں موٹر بند کر کے آ یار۔ کر آ۔
چلو ایہناں تے بڑا چھوٹی پائپ نال کر لاں گے۔
ہاں، کر کے ای موٹر بند کرنی۔
چلو جا۔
تہانوں نا ملاؤنے آں اک کھچ بندے نال۔ آہ کھچ بندہ، کھچ۔ ایہہ بندے نوں کل کہیا کہ 8 وجے پہنچنا اے۔ 8، رات نوں فون نہیں کیتا؟
جیہنوں جیہنوں کہیا گیا بئی پہنچ جیو۔
رات فون کیتا کہ نہیں کیتا؟
جیہنوں جیہنوں کہیا بئی پہنچ جیو۔
ایہہ بندے نے کی کریا؟ 9 وجے فون بند، 9 وجے وی فون بند۔ ٹائم کی بھین چود ہے کوئی ایتھے؟ دیکھ کتا سالا۔ کوئی یقین نہیں کرنا چاہیدا بندیاں تے۔
اپنے بندے نوں تاں ماڑی موٹی چاہیدی اے یار۔
چاہیدی آ بئی، پوری، پوری چاہیدی آ بئی۔
لو جی، ایہہ اوہ بندے نیں جنہاں نوں صرف ہن فون کیتا تے 5 منٹ تے پہنچ گئے نیں۔ کیویں ہو، قائم ہو؟ تے جنہاں نوں 2 دن ہو گئے کہیاں نوں، اوہ ہجے تک نہیں آئے۔ وطن، جیہڑے باہلا رولا پاؤندے نیں نا، اوہ کچھ نہیں کرن جوگے، ہے نا؟ آہ دیکھ، کاں بیٹھا اے رولا۔ تے اج مفرل تے ایں بنھیا وی اج میں سارے کم میں ای کر دینے نیں۔ ہاں، کہندا مینوں وی دیو کچھ۔ ہاں، چھاپ کی پؤگی؟ بے شرمو، شرم لاہی تسیں۔
آ تاں یار، تینوں فیر پتا لگو۔
سربی، سربی، سربی سویر دی جھوٹھ بولی جاندا اے۔ ہاں۔
یس برو۔ میں اوہنوں آکھیا،
ہاں۔
آہندا فوٹو کتھے وے؟ میں پگ دے لڑ ماڑے جیہے ہٹا، فیر دسے گی تینوں فوٹو کتھے وے۔ پگ تے ایں بنھ کے آیا نا ایتھے۔
فوٹو دا کوئی سانوں ٹکانا نہیں لبھیا۔ ہور یار، میں کہندا ایتھے سی تے نا پتا نہیں۔ جے فاسٹسٹ کم دیکھنا، پورا تیزی والا کم، تے فیر ایدھر اے۔ ایں تاں نھیریاں لیاندیاں ویاں بوتلاں دیاں۔
مینوں لگدا تے ٹینکی اوئے، اوئے استاد۔
اگ ڈوڈو جیہڑے۔
ہاں۔ تیری ٹینکی مک گئی آ۔
ٹینکی مک گئی اے؟ تاں پانی پیا اپنے آپ بھریا پیا، ٹب تاں تے بھریا سیگا۔ آہ وے، پورا فاسٹ کم ہو رہیا ایتھے۔
ایہہ منڈا ای فاسٹ آ یار۔ گولڈی نوں آکھیا میں صلاح دے، توں سیانا بندہ لگدا۔
ਉਹ ਫੜ ਲੈ ਗਲਾਸ।
ਓਕੇ।
ਛੇਤੀ ਛੇਤੀ। ਕੁੜੀ ਨਾ, ਤੈਨੂੰ ਅੱਗੇ ਡਰ ਲੱਗਦਾ ਖੜ੍ਹੇ ਨੂੰ? ਜੇ ਤੁਹਾਡੇ ਤੋਂ ਨਾ ਰੁਕੀ, ਵੇਖਿਆ? ਬਸ, ਬਸ, ਇੰਨੀ ਕੁ ਤੁਹਾਡੀ, ਇੰਨੀ ਕੁ ਔਕਾਤ ਦੇ ਮਾਲਕ ਹੋ ਤੁਸੀਂ। ਇੰਨੀ ਕੁ, ਓਏ।
ਹੋ ਗਿਆ, ਇਹ ਸਟਾਈਲ ਮਾਰਦਾ ਹੁੰਦਾ।
ਤੈਨੂੰ ਆਖਿਆ ਤਾਂ ਹੈਗਾ, ਸਟੂਲਾ ਸਟਾਈਲ ਮਾਰਿਆ ਕਰ। बकचोदी तो होगी। रात को क्या किया था? ਸਟੋਰੀ ਕੀਤੀ ਸੀ ਨਾ ਡਿਲੀਟ? ਸਟੋਰੀ ਡਿਲੀਟ ਕੀਤੀ ਸੀ ਨਾ? ਰੋਕੋ, ਲੱਗ ਜਾਏਗਾ ਪਤਾ ਰੁਕਦਾ ਕਿ ਨਹੀਂ। ਵੇਖ ਬਸ, ਆ ਥੂ ਕੋਚ ਸਾਹਿਬ, ਆ ਥੂ ਕੋਚ ਸਾਹਿਬ, ਬਸ।
ਕਮਾਲ ਕਰਦੀ ਏ।
ਅਸੀਂ ਇਹ ਜਾਣਨਾ ਚਾਹੁੰਦੇ ਆਂ ਵੀ ਤੁਸੀਂ ਫੋਨ ਕਿਉਂ ਨਹੀਂ ਚੁੱਕਦੇ?
ਕੈਮਰੇ ਦੀ ਗੱਲ ਨਹੀਂ ਹਜੇ ਕਰ ਸਕਦੇ।
ਪਰਸਨਲ ਗੱਲ ਏ, ਪਰਸਨਲ ਏ।
ਇਹ ਵੀ ਨਹੀਂ ਬੋਲਣੋਂ ਹਟ ਗਿਆ ਵਿਚਾਰਾ।
ਇਹ ਕੱਲਾ ਬੋਲੀ ਜਾਂਦਾ ਏ।
ਕੱਲਾ ਕਾਹਤੋਂ ਬੋਲੀ ਜਾਂਦਾ?
ਆਹ ਕੰਨ 'ਚ ਕੁਛ ਲੱਗਾ ਨਾ ਇਹਦੇ, ਆਹ ਕੰਨ 'ਚ ਲੱਗਾ ਕੁਛ। ਇਹ ਤੈਨੂੰ ਕੀ ਲੱਗਦਾ ਵੀ ਇਹਦੇ ਅੰਦਰ ਸੇਵਾ ਭਾਵਨਾ ਤਾਂ ਗਲਾਸ ਧੋਂਦਾ ਪਿਆ ਇਹ?
ਘੰਟਾ ਹੋ ਗਿਆ ਫੋਨ ਹੀ ਕਰੀ ਜਾਂਦਾ।
ਇਹਨੇ ਜਗ੍ਹਾ ਲੱਭੀ ਏ ਗੱਲ ਕਰਨ ਲਈ ਬੈਸਟ। ਜੇ ਮੈਂ ਗੱਲ ਕਰੀ ਜਾਵਾਂ ਤੇ ਮੇਰਾ ਕੰਮ ਵੀ ਲੇਖੇ ਲੱਗੀ ਜਾਏ, ਮੈਨੂੰ ਕੋਈ ਕੁਛ ਕਹਵੇ ਵੀ ਨਾ।
ਨਾ ਨਾ, ਮਤਲਬ ਹੀ ਨਹੀਂ ਬਣਦਾ ਇਹ। ਹਾਂ ਹਾਂ।
ਨਾ ਨਾ, ਮਤਲਬ ਨਹੀਂ ਬਣਦਾ। ਚਲਾਇਓ ਜੀ ਆਹ।
ਕੀ ਕੀ ਕਰਾਵਾਂ?
ਵਧੀਆ।
ਆ ਰਹੇ ਨੇ ਮਜ਼ੇ?
ਪੂਰੇ।
ਆਉਣੇ ਹੀ ਨੇ।
ਰੋਕਦਾ ਰੱਖدا
کی لینا؟ اوہ کھرک کے کھائیں پہلاں، کی کھرکدا سیگا؟ طوطی کھرکی توں طوطی؟
میں اک منٹ، بس آ رہی ہو گیا۔
ہاں اوئے گردیپ، آہ نکا جیہا طوطی کھرکی جاندا سیگا۔
نا اوئے۔
اوہنوں چونڈیاں وڈھی جاندا سی۔ چلو بئی۔ کداں دا لگا وی تہاڈے کہن تے بس رکی اے؟
جمی سرا بائی کہندا بوتل والا کم جمی سرا کر۔
ودھیا نا سیٹ نے کم۔ ہیں؟
موہرے ہو گیا جی میں۔
ہاں۔
میں اوتھے چاڑھ جان گے۔
میں لما ای پے جا کر بس اگے۔ اوہ ایویں لگدا وی بس نوں پیا تا، بس ہن کسے دی لوڑ نہیں۔ بس والے نوں پیا کے نا سارے ایدھر آ گئے نیں۔ اپنی اپنی اوہ دسن لگ گئے سفلتا، میں ایہہ کرتا، میں ایہہ کرتا۔
گو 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 موہرے ہو گیا بس۔
ایہنے سٹائل ماریا اپنا، ایہنے سٹولا سٹائل مار کے۔ دیکھ، گل سن اوئے، اک بس والے نوں بوتلاں پھڑا کے تھک گئے دوویں جنے آ، ویکھ، تھک گئے نیں۔
افسر بندے نیں یار، افسر بندے۔
ہیں؟ ایہہ آئے نا ریلاں کٹان لئی، میں ریلاں کٹ جان ساڈیاں۔ اسیں ہاں۔
باقی چھڈ گلاں۔ توں باقیاں دے کپڑے ویکھ تے ایہناں دے ویکھ۔
ہاں، پورے تیار ویرے، بوٹ وی نئیں لائے۔ اچھا، ہو ہاں جی۔
واہ۔
تے جی شبیل توں اسیں سدھے آ گئے آں گڈی چ، تے بول سکن ڈئے نیں میرے وار وار۔ تے جی میرا ہو گیا ایکسیڈنٹ۔ اسیں بناؤن ڈئے ساں سردائی ہرے رنگ دی، سردائی سی کی سی؟
چلو جو وی سیگے، ہن تے بن گئی اے۔
سارا گلاں ای بھلن ڈئیاں نیں۔ تے ہرے رنگ دی سردائی بناؤندے پئے سیگے تے بوتلاں گھٹ گئیاں سیگیاں دو۔ تے بس اوہ سردائی لین گئے سی، اگے سکوٹری دی مار لئی بریک تے سٹاں وی نیں وج گوڈیاں گوڈیاں تے۔ تے ہن گردیپ جی چھڈن جا رہے نیں مینوں گھر۔ تے میں ولاگ دا کرن لگا اینڈ ایتھے۔ تے فیر اگلی ذمہ واری بھائی سانبھن گے۔ تے مینوں ہن پیڑ بڑی ہون ڈئی اے، ایتھے بڑی پیڑ ہون ڈئی میرے، تے گوڈیاں دی وی پیڑ ہوندی پئی اے۔
بس ٹھیک اے، ملدے آں اگلے ولاگ چ۔
تے ملدے آں اگلے ولاگ چ ٹھیک ہو کے۔
ہاں جی، ہاں۔
تے
ਨਹੀਂ, ਤੁਹਾਨੂੰ ਦੱਸਦੇ ਰਵਾਂਗੇ, ਅਪਡੇਟ ਦਿੰਦੇ ਰਵਾਂਗੇ ਨਿੱਕੀਆਂ ਨਿੱਕੀਆਂ ਕਲਿੱਪਾਂ ਦੇ ਵਿੱਚ ਵੀ ਅੱਜ ਅਸੀਂ ਟਾਂਕੇ ਖੁਲ੍ਹਾਣ ਚੱਲੇ, ਅੱਜ ਅਸੀਂ ਉੱਥੇ
ਟਾਂਕੇ ਲੱਗੇ, ਮੇਰੀ ਜ਼ਿੰਦਗੀ 'ਚ ਪਹਿਲੀ ਵਾਰ ਟਾਂਕੇ ਲਵਾਏ ਨੇ ਮੈਂ। ਅੱਜ ਤੱਕ ਮੈਂ ਟਾਂਕੇ ਨਹੀਂ ਸੀ ਲਵਾਏ ਕਦੀ।
ਦੱਸਦੇ ਰਵਾਂਗੇ ਤੁਹਾਨੂੰ ਨਿੱਕੇ ਨਿੱਕੇ ਅਪਡੇਟ। ਵੈਸੇ ਉਸਤਾਦ ਜੀ ਠੀਕ ਨੇ ਹੁਣ, ਪਖੰਡ ਕਰਦੇ ਨੇ ਥੋੜ੍ਹੇ ਜਿਹੇ, ਇੰਨਾ ਕੁ ਚਲੋ ਹੁੰਦਾ ਹੀ ਹੈ।
ਓਨੀ ਪੀੜ ਮੈਨੂੰ ਡਿੱਗ ਕੇ ਨਹੀਂ ਹੋਈ ਜਿੰਨੀ ਟਾਂਕੇ ਲਵਾ ਕੇ ਹੋਈ ਏ।
ਮੈਂ ਭੈਣ ਚੋ ਟਾਂਕੇ ਵਾਲੀ ਮਸ਼ੀਨ ਪਹਿਲੀ ਵਾਰੀ ਵੇਖੀ, ਟੱਚ ਕਰਕੇ ਸਾਲੇ ਸੁੱਟ ਦਿੰਦੇ ਨੇ ਅੰਦਰ।
ਭੈਣ ਚੋ ਸਟੈਪਲਰ ਜਿਹਾ ਫੜਿਆ ਉਹਨੇ। ਸਟੈਪਲਰ।
ਉਹ ਮੈਨੂੰ, ਮੈਂ ਕਿਹਾ ਸਾਲਾ ਕੋਈ ਨਾ
ਮੈਂ ਵੀ ਕਹਿਣਾ, ਮੈਂ ਸੋਚਿਆ ਨਾ, ਮੈਂ ਕਿਹਾ ਸੂਈ ਜਿਹੀ ਹੋਣੀ, ਜਿਹੜੀ ਗੋਲ ਜਿਹੀ ਸੂਈ ਨਹੀਂ ਹੁੰਦੀ। ਹਾਂ, ਹਾਂ, ਹਾਂ। ਤੇ ਮੈਂ ਸੋਚਿਆ ਨਾ ਮਾਸ 'ਚ ਉਹਨੇ ਸੂਈ ਮਾਰਨੀ, ਮੇਰੇ ਪੀੜ ਵੀ ਧਾਗੇ ਨਾਲ ਸੀਏਗਾ।
ਹਾਂ।
ਤੇ ਮੂੰਹ ਸੁੱਕਣ ਡਿਆ ਮੇਰਾ। ਤੇ ਉਹਨੇ ਟਿਚਕ ਟਿਚਕ ਕਰਕੇ ਦੋ ਲਾਉਣ ਤੋਂ ਤੇ ਕਹਿੰਦਾ, "ਨਹੀਂ, ਹੋਰ ਨਹੀਂ ਲਾਉਣਾ।"
ਹਾਂ, ਇੱਕ ਸਾਲੇ ਨੇ ਫੇਰ ਠੋਕ ਦਿੱਤੀ ਚੁੱਪ ਕਰਕੇ।
ਸਾਲਾ ਨਹੀਂ, ਭਾਜੀ ਆਪਣਾ।
ਅੱਛਾ, ਭਾਜੀ, ਸੌਰੀ।
ਭਾਜੀ ਨਾਲ ਤਾਂ ਫਲੋ ਫਲੋ ਨੇ ਭਾਜੀ ਕਿਹਾ ਗਿਆ, ਕੋਈ ਦਿਲੋਂ ਨਹੀਂ ਤੁਹਾਨੂੰ ਕਿਹਾ, ਫਲੋ ਫਲੋ ਚ ਕਿਹਾ ਗਿਆ।
ਤੇ ਅਸੀਂ ਵੀ ਤੇ ਬੰਦੇ ਹੀ ਆਂ ਤੇ ਸਾਨੂੰ ਵੀ ਤੇ ਗਲਤੀ ਹੋ ਹੀ ਜਾਂਦੀਆਂ ਨੇ ਤੇ ਸਾਨੂੰ ਵੀ ਤੇ ਕਦੀ ਮਾਫ ਕਰ ਛੱਡਿਆ ਕਰੋ।
ਤੇ ਠੀਕ ਹੈ ਜੀ, ਮਿਲਦੇ ਆਂ ਤੁਹਾਨੂੰ ਅਗਲੇ ਵਲੌਗ ਦੇ ਨਾਲ। ਇੰਨੀ ਕੁ ਸੇਵਾ ਪ੍ਰਵਾਨ ਕਰਿਓ। ਕੀ ਪਤਾ ਕਿੰਨੀ ਕੁ ਸੱਟ ਵੱਜਣੀ ਸੀ।
ਹਾਂ, ਹੌਸਲਾ ਹੀ ਹੈ।
ਹੌਸਲਾ ਹੀ ਹੈ। ਕੀ ਪਤਾ ਕਿੰਨੀ ਕੁ ਸੱਟ ਵੱਜਣੀ, ਥੋੜ੍ਹੇ ਜਿਹਾ ਸਰ ਗਿਆ, ਪਰ ਥੋੜ੍ਹੀ ਨਹੀਂ ਹੈਗੀ, ਇੱਥੇ ਬੜੀ ਵੱਜੀ ਹੈ। ਹਾਏ, ਡੰਬਲ ਕਿਵੇਂ ਲੱਗਾ ਕਰਨਗੇ?
ਤੂੰ ਡੰਬਲ ਛੱਡ, ਤੂੰ ਗੋਡਿਆਂ ਦੀ ਫਿਕਰ ਕਰ।
ਗੋਡੇ ਸਾਲੇ ਨਾਲ ਲੱਤਾਂ ਸਿੱਧੀਆਂ ਹੋਣੀਆਂ।
ਓਏ, ਜੋ ਰਾਤ ਨੂੰ ਗੋਡਾ ਮੋੜਿਆ ਕਰੇਗਾ, ਸਿੱਧਾ ਕਰਿਆ ਕਰੇਗਾ, ਹਾਂ, ਹਾਂ।
ਉੱਤੋਂ ਏਸੀ ਚੱਲਦਾ ਨਾ, ਏਸੀ ਤੇ ਲੱਤਾਂ ਉਹ ਆਕੜ ਜਾਣ ਕਰਨਗੇ ਗੋਡੇ ਵੀ।
ਬਸ, ਕੂਲਰ ਲਾਣਾ ਸ਼ੁਰੂ ਕਰ ਦੇ ਬਾਹਰ ਮੰਜੀ ਡਾਹ ਕੇ।
ਇੱਥੇ ਖੁਰਕੀ। ਤੇ
ਚਲੋ।
ਚਲੋ ਠੀਕ ਹੈ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆਂ ਅੱਗੇ ਆਪਾਂ ਠੀਕ ਹੋ ਕੇ।
Yeah.